मैंने देखा नहीं कोई, जैसे मेरी सरकार है ऐसा नहीं कोई। ऐ जब से नजर देख बदर देख अदब से, सरकार का जलवा है, सरकार का जलवा है, सरकार का जलवा है, सरकार का जलवा है, तमाशा नहीं कोई, जलवा मेरी सरकार का, मेरी सरकार, जलवा मेरी सरकार का, जलवा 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 मेरी सरकार।
ਝੁਕਾ ਕੇ ਸਰ ਆਸਤਾਂ, ਝੁਕਾ ਕੇ ਸਰ ਆਸਤਾਂ, कसम खुदा की खुदा मिला, झुका के सर के कसम खुदा की खुदा मिला, झुका के सर के आसतां, कसम खुदा की खुदा मिला, के आसतां, कसम खुदा खुदा मिला है, के आसतां, कसम खुदा खुदा मिला, के आसतां, कसम खुदा खुदा मिला।
जो तेरी बंदा नवाजिया है,
जो तेरी बंदा नवाजिया है, जो तेरी बंदा नवाजिया, जो तेरी बंदा नवाजिया है, जो तेरी बंदा नवाजिया है।
कि दर्द दिल को पता चला है,
पता चला, पता चला, पता चला।
ਬਾਬਾ ਲੱਭੇ ਸ਼ਾਹ ਜੀ, ਸਾਈਂ ਜੀ ਮੇਰੇ ਵੱਲ ਤਵੱਜੋ ਰੱਖੋ। ਜੇ ਤੇਰੀ ਬੰਦਾ ਨਵਾਜ਼ਿਆ ਹੈ कि दर्द दिल को पता चला है, तुम्हें पुकारा जब भी मैं,
तुम्हें पुकारा जब भी मैं, तुम्हें पुकारा
जब भी मैंने
वही तेरा आसरा मिला
है, तुम्हें पुकारा जब भी मैंने, वही तेरा आसरा मिला है। तुम्हें पुकारा जब भी मैंने, वही तेरा आसरा मिला है। तुम्हें पुकारा जब भी मैंने, वही तेरा आसरा मिला है। तुम्हें पुकारा जब भी मैंने, वही तेरा आसरा मिला है।
ਬਾਬਾ ਸੋਨੂ ਸ਼ਾਹ ਜੀ, ਹਾਜੀ ਸਾਹਿਬ ਔਰ ਬਾਬਾ ਲੱਭੇ ਸ਼ਾਹ ਸਰਕਾਰ। ਜਦੋਂ ਨਬੀ ਸਾਹਿਬ ਦਾ ਕਰਮ ਹੋਇਆ, ਬਾਤ ਬਣ ਗਈ ਤੇ ਦੁਨੀਆ ਨੂੰ ਦੱਸਦੇ ਫਿਰਦਾ, ਕਹਿੰਦਾ ਯਾ ਨਬੀ, ਮੇਰੀ ਬਾਤ ਬਣ ਗਈ ਹੈ,
ਮੇਰੀ ਬਾਤ ਬਣ ਗਈ ਹੈ, ਮੇਰੀ ਬਾਤ ਬਣ ਗਈ ਹੈ, ਮੇਰੀ ਬਾਤ ਬਣ ਗਈ ਹੈ, ਮੇਰੀ ਬਾਤ ਬਣ ਗਈ ਹੈ,
ਤੇਰੀ ਬਾਤ ਕਰਦੇ ਕਰਦੇ,
ਮੇਰੀ ਬਾਤ ਬਣ ਗਈ ਹੈ, ਤੇਰੀ ਬਾਤ ਕਰਦੇ ਕਰਦੇ, ਮੇਰੀ ਬਾਤ ਬਣ ਗਈ ਹੈ, ਤੇਰੀ ਬਾਤ ਕਰਦੇ ਕਰਦੇ, ਮੇਰੀ ਬਾਤ ਬਣ ਗਈ ਹੈ, ਤੇਰੀ ਬਾਤ ਕਰਦੇ ਕਰਦੇ।
ਹਾਜੀ ਸਾਹਿਬ, ਮੇਰੀ ਬਾਤ ਬਣ ਗਈ ਹੈ, ਤੇਰੀ ਬਾਤ ਕਰਦੇ ਕਰਦੇ ਤੇਰੇ ਸ਼ਹਿਰ ਮੈਂ ਮੈਂ ਆਊਂ,
ਤੇਰੇ ਸ਼ਹਿਰ ਮੈਂ ਮੈਂ ਆਊਂ, ਤੇਰੇ ਸ਼ਹਿਰ ਮੈਂ ਮੈਂ ਆਊਂ।
ਤੇਰੀ ਬਾਤ ਪੜਦੇ ਪੜਦੇ,
ਤੇਰੇ ਸ਼ਹਿਰ ਮੈਂ ਮੈਂ ਆਊਂ, ਤੇਰੀ ਬਾਤ ਪੜ੍ਹਦੇ ਪੜ੍ਹਦੇ, ਤੇਰੇ ਸ਼ਹਿਰ ਮੈਂ ਮੈਂ ਆਊਂ, ਤੇਰੀ ਬਾਤ ਪੜ੍ਹਦੇ ਪੜ੍ਹਦੇ, ਤੇਰੇ ਸ਼ਹਿਰ ਮੈਂ ਮੈਂ ਆਊਂ, ਤੇਰੀ ਬਾਤ ਪੜ੍ਹਦੇ ਪੜ੍ਹਦੇ, ਤੇਰੇ ਸ਼ਹਿਰ ਮੈਂ ਮੈਂ ਆਊਂ, ਤੇਰੀ ਬਾਤ ਪੜ੍ਹਦੇ ਪੜ੍ਹਦੇ।
ਤੇਰੇ ਸ਼ਹਿਰ ਦੀਆਂ ਗਲੀਆਂ ਹੋਵਣ, ਸਾਡਾ ਹੋਵੇ ਹਾਲ ਫਕੀਰਾਂ ਦਾ,
ਸਾਡਾ ਹੋਵੇ ਹਾਲ ਫਕੀਰਾਂ ਦਾ, ਸਾਡਾ ਹੋਵੇ ਹਾਲ ਫਕੀਰਾਂ ਦਾ, ਸਾਡਾ ਹੋਵੇ ਹਾਲ ਫਕੀਰਾਂ ਦਾ, ਸਾਡਾ ਹੋਵੇ ਹਾਲ ਫਕੀਰਾਂ ਦਾ।
ਹੱਥ ਪਾਸੋਂ ਤੇਰੇ ਨਾਂ ਵਾਲਾ,
ਹੱਥ ਪਾਸੋਂ ਤੇਰੇ ਨਾਂ ਵਾਲਾ, ਹੱਥ ਪਾਸੋਂ ਤੇਰੇ ਨਾਂ ਵਾਲਾ, ਹੱਥ ਪਾਸੋਂ ਤੇਰੇ ਨਾਂ ਵਾਲਾ।
ਤੇਰੀ ਚੋਲਾ ਹੋਵੇ ਹੀਰਾਂ ਦਾ, ਤੇਰੇ ਸ਼ਹਿਰ
ਮੈਂ ਮੈਂ ਆਊਂ,
ਤੇਰੀ ਬਾਤ ਪੜਦੇ ਪੜਦੇ,
ਤੇਰੇ ਸ਼ਹਿਰ ਮੈਂ ਮੈਂ ਆਊਂ, तेरी नात पढ़ते पढ़ते,
तेरे शहर में मैं आऊं तेरी नात पढ़ते पढ़ते। बाबा जी तेरे इश्क की बदौलत,
तेरे इश्क की बदौलत, तेरे इश्क की बदौलत
मुझे जिंदगी मिली है।
तेरे इश्क की बदौलत मुझे जिंदगी मिली है। तेरे इश्क की बदौलत मुझे जिंदगी मिली है। तेरे इश्क की बदौलत मुझे जिंदगी मिली है।
ਹਾਜੀ ਸਾਹਿਬ, ਜ਼ਿੰਦਗੀ ਦੇਣ ਵਾਲਾ ਵੀ ਉਹ ਤੇ ਲੈਣ ਵਾਲਾ ਵੀ ਉਹ। तेरे इश्क की बदौलत मुझे जिंदगी मिली है। मुझे मौत आ जाए, मुझे मौत आ जाए,
मुझे मौत आ जाए।
तेरी राह तकते
तेरी राह तकते तकते मुझे मौत आ जाए। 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 तेरी राह तकते
ਤੇਰੀ ਰਾਹ ਤੱਕਦੇ ਤੱਕਦੇ, ਤੇਰੀ ਰਾਹ ਤੱਕਦੇ ਤੱਕਦੇ, ਤੇਰੀ ਰਾਹ
ਤੇਰੀ ਰਾਹ ਤੱਕਦੇ ਤੱਕਦੇ, ਤੇਰੀ ਰਾਹ ਤੱਕਦੇ ਤੱਕਦੇ, ਤੇਰੀ ਰਾਹ ਤੱਕਦੇ ਤੱਕਦੇ, ਤੇਰੀ ਰਾਹ ਤੱਕਦੇ ਤੱਕਦੇ, ਤੇਰੀ ਰਾਹ ਤੱਕਦੇ ਤੱਕਦੇ,
ਤੱਕਦੇ ਤੱਕਦੇ,
ਤੇਰੀ ਰਾਹ ਤੱਕਦੇ ਤੱਕਦੇ, ਤੇਰੀ ਰਾਹ ਤੱਕਦੇ ਤੱਕਦੇ।
ਕੌਣ?
ਹਾਰ ਕਿੱਥੇ ਰੱਖੇ ਆ?
ਉਹ ਛੱਪੇ ਮੇਰੇ ਖਿਆਲ ਇਹ ਕਵਾਲੀ ਇੱਕ ਗਾਈ ਹੈ।
ਯਾ ਅਲੀ,
ਉਧਰ ਹੋ ਜਾ ਭਾ, ਸਾਈਡ ਤੇ ਹੋ ਜਾ।
ਯਾ ਅਲੀ, ਯਾ ਅਲੀ। ਬਾਬਾ ਨਬੀ ਸ਼ਾਹ ਜੀ, ਬਾਬਾ ਜੀ, ਬਾਬਾ ਨਬੀ ਸ਼ਾਹ ਸਰਕਾਰ ਇਹਨੂੰ ਕੀ ਕਿਹਾ ਜੀ?
ਖਾ ਐਨੂੰ ਆ, ਮੈਂ ਇੱਥੇ ਖਲੋਤਾ।
ਇਹਨੂੰ ਸਮਝਾਓ ਥੋੜਾ। ਹੁਣ ਪਾਰਟੀਆਂ ਲਾਵਾਂ ਮੈਂ ਤਿੰਨ ਘੰਟੇ ਕਹਿੰਦਾ ਮੈਂ ਗੱਲ ਕਰਕੇ ਸਰਕਾਰ ਦਵਾਈ ਨਹੀਂ, ਤੇ ਮੈਂ ਤਿੰਨ ਘੰਟੇ ਸਰਕਾਰ ਵੇਟ ਕਰਦਾ ਦਸ ਮਿੰਟ ਦਾ। ਮੈਨੂੰ ਸਾਰਾ ਪਤਾ ਜਿੰਨੀਆਂ ਵੀ ਪਾਰਟੀਆਂ ਜਿਹੜੀਆਂ ਸਾਰੀਆਂ ਪਾਰਟੀਆਂ ਤੇ ਪੈਸੇ ਹੋ ਗਏ। ਮੈਂ ਤੁਹਾਨੂੰ ਪਤਾ ਸਰਕਾਰ ਮੈਨੂੰ ਉਹ ਤੋਂ ਮੈਂ ਇੱਕ ਵਾਰੀ ਸਲੋਕ ਮੈਂ ਕੀਤੀ ਨਹੀਂ, ਮੈਂ ਬਾਰਾਂ ਬੰਦੇ ਆਏ ਜਿਨ੍ਹਾਂ ਦੇ ਨਾਮ ਤੋਂ ਫਕੀਰੀ ਚਾਲੂ ਹੋਈ, ਮੈਂ ਉਹਨਾਂ ਦਾ ਜ਼ਿਕਰ ਕਰਨ ਲੱਗਾ
ਸਨੀ,
ਜੀ।
ਫਿਰ ਮਜ਼ਾ ਵੀ ਆਉਣਾ ਚਾਹੀਦਾ ਗੱਲ ਦਾ।
ਮਜ਼ਾ ਬਾਬਾ ਜੀ ਮਾੜੇ ਸਾਊਂਡ ਵਾਲੇ ਨੂੰ ਥੋੜਾ ਕਹੋ ਕਿ ਸਾਨੂੰ ਖੋਲਣ, ਮਜ਼ਾ ਕਿਉਂ ਨਾ
ਸਾਊਂਡ ਦਾ ਵੇਖੋ, ਮੇਰੀ ਗੱਲ ਸੁਣੋ, ਮਿਊਜ਼ੀਸ਼ੀਅਨ ਤੇਰੇ ਸਾਰੇ ਦੇ ਜ਼ਿਆਦਾ ਆਵਾਜ਼ ਨੇ ਹੈਂ,
ਥੋੜੇ ਸਰ ਥੋੜੇ ਥੋੜੇ ਘਟਾ ਦਿਓ।
ਮਜ਼ਾ ਵੀ ਆਉਣਾ ਚਾਹੀਦਾ ਹੀ। ਗਾ ਤੂੰ ਕਿੰਨਾ ਕੁ ਗਾਏਗਾ, ਕੋਈ ਗੱਲ ਨਹੀਂ ਹੈ।
ਨਹੀਂ, ਇਹ ਤੋਂ ਬਾਅਦ ਸਿਰਫ ਮੈਂ ਦੋ ਗਾਉਣੀਆਂ ਇਹ ਵਿੱਚ ਪਾ ਕੇ ਇੱਕ ਵਾਰ ਕਲਾਮ ਹੋਰ। ਸਰਕਾਰ ਸਾਰੇ ਜਿਹੜੇ ਜਿੰਨੇ ਵੀ ਆਏ ਤੁਹਾਡੇ ਆਸਤਾਨੇ ਤੇ, ਇਹ ਆਸ ਨਾਲ ਆਏ ਆ ਸਰਕਾਰ। ਸਾਲ ਬਾਅਦ ਸਾਰੇ ਮੇਲਾ ਦੇਖਦੇ ਇੱਕ ਵਾਰ, ਇੱਥੇ ਕੋਈ ਵੀ ਜਿਹੜਾ ਉਹ ਆਸ ਨਾਲ ਹੀ ਆਇਆ, ਪਰ ਇਹ ਹੈ ਵੀ ਇੱਕ ਵਾਰੀ ਗਾ ਕੇ ਗਾ ਕੇ ਮੈਨੂੰ ਦਵਾਈ ਜਾਣ ਦਿਓ
ਨਹੀਂ ਨਹੀਂ, ਇੱਕ ਵਾਰੀ ਭਰਾ, ਇੱਕ ਗਾ ਹੋਰ।
ਜੀ। ਦੋ ਕਲਾਮ ਹੋਰ ਬਾਬਾ ਜੀ ਦਸ ਦਸ ਮਿੰਟ ਦੇ, ਉਸ ਤੋਂ ਬਾਅਦ ਮਾਫੀਆਂ, ਕਿਉਂਕਿ ਮੈਨੂੰ ਵੀ ਪਤਾ ਸਰਕਾਰ ਕਿ ਪਾਰਟੀਆਂ ਕਾਫੀ।
ਪਾਰਟੀਆਂ ਜ਼ਿਆਦਾ ਹੋ ਗਈਆਂ ਨੇ।
ਕੋਈ ਗੱਲ ਨਹੀਂ। ਜਿਨ੍ਹਾਂ ਦੇ ਨਾਮ ਤੋਂ ਸਾਈਂ ਜੀ ਫਕੀਰੀ ਚਾਲੂ ਹੋਈ, ਮੈਂ ਉਹਨਾਂ ਦਾ ਜ਼ਿਕਰ ਕਰਨ ਲੱਗਾ ਔਰ ਗੁਜ਼ਾਰਿਸ਼ ਕਰਦਾ ਕਿ ਆਹ ਜਿਹੜੇ ਵਿੱਚ ਆਉਂਦੇ ਨੇ ਇਹਨਾਂ ਦਸ ਕੁ ਮਿੰਟ ਹੁਣ ਰੁਕੋ।
ਹਮ।
ਯਾ ਅਲੀ, ਯਾ ਅਲੀ, ਅਲੀ, ਯਾ ਅਲੀ। ਬਾਬਾ।
ਜੀ, ਜਿਸ ਮਹਿਫਲ ਦੇ ਵਿੱਚ ਅਲੀ ਦਾ ਜ਼ਿਕਰ ਨਹੀਂ, ਉਹ ਮਹਿਫਲ ਮਹਿਫਲ ਨਹੀਂ, ਭਾਵੇਂ ਜਿੱਡੀ ਮਰਜ਼ੀ ਮਹਿਫਲ ਹੋਵੇ। ਅਲੀ ਕਾ ਨਾਮ ਬੜਾ ਔਰ ਕਾਇਨਾਤ ਛੋਟੀ। ਵਿੱਚ ਘੁੰਮੇ ਗਦੀਰ ਮੇਰੇ ਨਬੀ ਫਰਮਾਇਆ, ਤੇ ਮੇਰੇ ਬਾਅਦ ਕੋਈ ਪਾਵਣਾ ਸ਼ੋਰ ਨਹੀਂ। ਵਿੱਚ ਖੁੰਮੇ ਗਦੀਰ ਦੇ ਨਬੀ ਫਰਮਾਇਆ, ਮੇਰੇ ਬਾਅਦ ਕੋਈ ਪਾਵਨਾ ਸ਼ੋਰ ਨਹੀਂ। ਤੇ ਮੇਰਾ ਇੱਕੋ ਅਟੱਲ ਫੈਸਲਾ ਹੈ, ਤੁਸੀਂ ਅਲੀ ਦੀ ਛੱਡਿਓ ਡੋਰ ਨਾ। ਤੇ ਸਹੁੰ ਰੱਬ ਦੀ ਉਹ ਜੰਨਤ ਨਹੀਂ ਜਾ ਸਕਦਾ ਜਿਹਦੀ ਪਰਚੀ ਤੇ ਅਲੀ ਦੀ ਮੋਹਰ।
ਸੌ ਰੱਬ ਦੀ ਜੰਨਤ ਨਹੀਂ ਉਹ ਜਾ ਸਕਦਾ ਜਿਹਦੀ ਪਰਚੀ ਤੇ ਅਲੀ ਦੀ ਮੋਹਰ ਨਹੀਂ।
ਸਹੁੰ ਰੱਬ ਦੀ ਉਹ ਜੰਨਤ ਨਹੀਂ ਜਾ ਸਕਦਾ ਜਿਹਦੀ ਪਰਚੀ ਤੇ ਅਲੀ ਦੀ ਮੋਹਰ ਨਹੀਂ। ਇਹ ਮਨ ਕੁੰਤਾ ਮੌਲਾ ਨੂੰ ਰੌਲਾ ਨਾ ਜਾਣੀ, ਕਿਸੇ ਝੂਠੇ ਮੌਲਾ ਮੌਲਾ ਨਾ ਜਾਣੀ। अली के नाम से दिल को सुकून मिलता है, मैं उस अली की बात करता हूँ जिसका नबी से खून मिलता है।
मैं उस अली की बात करता हूँ जिसका नबी से खून मिलता है।
मैं उस अली की बात करता हूँ जिसका नबी से खून मिलता है। यार ਉੱਠੇ ਅੱਜ ਜਿਹੜੇ ਸਾਈਡ ਦੇ ਵਿੱਚ ਜਾਂਦੇ, ਥੋੜਾ ਜਿਹਾ ਗਾਂਹ ਪਿਛਾਂਹ ਬੇਨਤੀ ਹੈ। ਮੁਰਸ਼ਿਦਾਂ ਤੇ, ਪੀਰਾਂ ਤੇ, ਖਸਮਾਂ ਤੇ, ਰਹਿਬਰਾਂ ਤੇ ਸਾਰਿਆਂ ਨੂੰ ਮਾਣ ਹੁੰਦਾ ਹੈ। ਹਾਜੀ ਸਾਹਿਬ, ਗੁਰੂ ਤੇ ਸਾਰਿਆਂ ਨੂੰ ਮਾਣ ਹੁੰਦਾ ਕਿ ਸਾਡੇ ਗੁਰੂ ਵਰਗਾ ਕੋਈ ਨਹੀਂ। ਚੇਲੇ ਨੂੰ ਵੀ ਆਪਣੇ ਪੀਰ ਦੇ ਨਾਲ ਇਸ਼ਕ ਇੰਨਾ ਕੁ ਕਰਨਾ ਚਾਹੀਦਾ।
ਕਿ ਗੁਰੂ ਨੂੰ ਵੀ ਚੇਲੇ ਉੱਤੇ ਮਾਣ ਹੋਵੇ। ਆਕਾ ਰਸੂਲ ਨੇ ਕੁੱਲ ਕਾਇਨਾਤ ਉੱਤੇ ਐਲਾਨ ਕਰ ਦਿੱਤਾ ਕਿ ਐ ਦੁਨੀਆ ਵਾਲਿਓ, ਮਨ ਕੁੰਤੁ ਮੌਲਾ ਫਹਾਜ਼ਾ ਅਲੀਉਨ ਮੌਲਾ, ਜਿਸ ਜਿਸ ਕਾ ਮੈਂ ਮੌਲਾ ਉਸ ਉਸ ਕਾ ਅਲੀ ਮੌਲਾ। ਬੜੀ ਵੱਡੀ ਗੱਲ ਹੈ ਸਾਈਂ ਜੀ, ਜਦੋਂ ਗੁਰੂ ਇੰਨੀ ਮੋਹਰ ਲਾ ਦੇਵੇ ਕਿ ਲੈ ਬਈ ਅੱਜ ਦੇ ਬਾਅਦ ਜਿਹਨੇ ਤੈਨੂੰ ਵੇਖ ਲਿਆ ਸਮਝ ਮੈਨੂੰ ਵੇਖ ਲਿਆ, ਜਿਹਨੇ ਮੈਨੂੰ ਵੇਖ ਲਿਆ ਸਮਝ ਤੈਨੂੰ ਵੇਖ ਲਿਆ, ਗੱਲ ਇੱਕ ਹੈ। ਪਰ ਇਹ ਮੋਹਰ ਲੱਗਣੀ ਬੜੀ ਔਖੀ ਹੈ ਹਜ਼ੂਰ, ਇਹ ਮੋਹਰ ਲੱਗਦੀ ਆਸ਼ਕਾਂ ਨੂੰ ਆ ਹਜ਼ੂਰ, ਉਹ ਵੀ ਵਿਰਲਿਆਂ ਨੂੰ। ਸਾਈਂ ਜੀ, ਮੇਰੇ ਮੌਲਾ ਦਾ ਦੀਵਾਨਾ ਇੱਕ ਕਬਰ ਦੇ ਵਿੱਚ ਮੌਜੂਦ। ਬਾਬਾ ਸੋਨੂ ਜੀ, ਮੇਰੇ ਮੌਲਾ ਦਾ ਦੀਵਾਨਾ ਕਬਰ ਦੇ ਵਿੱਚ ਮੌਜੂਦ, ਸਾਹਮਣੇ ਆ ਗਏ ਮੁਨਕਰ ਨਕੀਰ। ਮੁਨਕਰ ਨਕੀਰ ਕਹਿਣ ਲੱਗੇ ਕਿ ਦੱਸ ਤੇਰਾ ਦੀਨ ਕੀ ਹੈ, ਤੇਰਾ ਈਮਾਨ ਕੀ ਹੈ, ਤੇਰਾ ਪੀਰ। ਮੁਨਕਰ ਨਕੀਰ ਕਹਿਣ ਲੱਗੇ, ਦੱਸ ਤੇਰਾ ਦੀਨ ਕੀ ਹੈ, ਤੇਰਾ ਈਮਾਨ ਕੀ ਹੈ, ਤੇਰਾ ਪੀਰ ਕੌਣ ਹੈ?